ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਪਵੰਤ ਸਿਆਂ ਕਿਹੜੀ ਦੁਸ਼ਮਣੀ ਕੱਢ ਰਿਹਾ ਹੈ ਪੰਜਾਬ ਦੇ ਨਾਲ ਕਿਹੜਾ ਵੈਰ ਕੱਢ ਰਿਹਾ ਪੰਜਾਬੀਆਂ ਦੇ ਨਾਲ ਜਿੱਡਾ ਧਰੋ ਤੂੰ ਅੱਜ ਪੰਜਾਬ ਪੰਜਾਬੀਆਂ ਨਾਲ ਕਮਾ ਰਿਹਾ ਇਹਨਾਂ ਦਾ ਸ਼ਹਿਲਤ ਸੇ ਮੁਗਲਾਂ ਨੇ ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ ਸਭ ਨੂੰ ਪਿੱਛੇ ਛੱਡ ਗਿਆ ਬਾਦਲਾਂ ਨੂੰ ਕੈਪਟਨਾਂ ਨੂੰ ਸਭ ਨੂੰ ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ ਸੁ ਪੰਜਾਬ ਦੇ ਲੋਕੋ ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਲੀ ਇਨਕਲਾਬੀ ਜਿਹਨੂੰ ਜੋਧਾ ਮੰਨੀ ਜਾਂਦੇ ਆ ਬਹੁਤ ਵੱਡਾ ਹੈ ਇਨਕਲਾਬੀ ਆ ਜੋਧਾ ਇਹਦੀ ਸੱਚਾਈ ਇਹਦੀ ਗਦਾਰੀ ਜੋ ਪਿੱਠੇ ਤੇ ਛੁਰੇ ਮਾਰ ਰਿਆ ਆ ਉਹ ਇਹਦੇ ਭਗਤਾ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪਰੇ ਚੜਾਏ ਆ ਗਦੇ ਨੂੰ ਦਿਖਦਾ ਹੀ ਨਹੀਂ ਕੁਝ ਮੋੜੇ ਕਲਾ ਭਵੰਤ ਭਵੰਤੀ ਦਿਖਦਾ ਜਿੰਦਾਬਾਦ ਜਿੰਦਾਬਾਦ ਇਨਕਲਾਬ ਜਿੰਦਾਬਾਦ ਥੱਲੇ ਬੈਠੇ ਨਾਰੇ ਮਾਰੀ ਜਾਂਦੇ ਹੁੰਦੇ ਆ ਉਹਨਾਂ ਨੂੰ ਪਤਾ ਲੱਗੇ ਕੇ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ ਪੰਜਾਬ ਦੇ ਵਿੱਚ ਐਸ ਵੇਲੇ ਕਈ ਵੱਖ-ਵੱਖ ਅਦਾਰਿਆਂ ਦੇ ਚੇਅਰਮੈਨ ਚੇਅਰਪਰਸਨ ਨਿਯੁਕਤ ਕੀਤੇ ਗਏ ਆ ਦੋ ਵੱਡੀਆਂ ਚੇਅਰਮੈਨੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਗਈ ਬੀਬਾ ਬੀਬਾ ਰੀਨਾ ਗੋਤਾ ਬੀਬਾ ਰੀਨਾ ਗੋਤਾ ਲਾਈ ਗਈ ਹੈ ਜੀ ਇਹ ਦਿੱਲੀ ਤੋਂ ਆ ਤੇ ਆਪ ਦੀ ਕੋਈ ਉਥੇ ਇਹ ਕੋਈ ਸੈਂਟਰੀ ਵਗੈਰਾ ਸਕੱਤਰ ਵਗੈਰਾ ਸੀਗੀ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ ਦੂਜਾ ਇਹਨਾਂ ਨੇ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਜਿਹੜਾ ਲਾਇਆ ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚਾਹਾਨ ਉਹਦਾ ਨਾਮ ਹੈ ਉਹ ਸੰਦੀਪ ਪਾਟਕ ਦਾ ਪੀਏ ਹੈ ਜੀ ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਡਕਸ਼ਨ ਕੰਟਰੋਲ ਬੋਰਡ ਦੀ ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ 3.5 3 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ ਕੋਈ ਇੰਜੀਨੀਅਰ ਬੰਦਾ ਕੋਈ ਪੜਿਆ ਲਿਖਿਆ ਬੰਦਾ ਇਹਨਾਂ ਦੋਵਾਂ ਆਧਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ ਉਹਦਾ ਕੋਈ ਸ਼ੱਕ ਹੀ ਨਹੀਂ ਰਾਤਾਂ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ ਹਿਮਾਚਲ ਤੋਂ ਯੂਪੀ ਤੋਂ ਬਿਹਾਰ ਤੋਂ ਤੇ ਆ ਨਵਾਂ ਜਿਹੜਾ ਬੰਝ ਗੱਡ ਰਹੇ ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ ਉਸ ਕੁਰਸੀ ਦੇ ਉੱਤੇ ਸੁਸੋਧਿਆ ਬੈਠਾ ਹੋਇਆ ਤੇ ਆਲੇ-ਦਾਲ ਇਹਦੇ ਜਿਹੜੇ ਆ ਗੁੰਗੇ ਜਿਹੜੇ ਗੁੰਗੇ ਉੱਠ ਜਿਹੜੇ ਇਹਨਾਂ ਦੇ ਆ ਪੰਜਾਬ ਦੇ ਲੋਕਾਂ ਨੇ ਚੁਣੇ ਆ ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ ਉਹ ਆਲੇ-ਦਾਲੇ ਬੈਠੇ ਮਨੂਸ਼ ਸੋਧਿਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਦੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ ਯਾਰੋ ਕਿੱਡਾ ਵੱਡਾ ਧਰੋ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ ਕਾਰਨ ਬੜਾ ਸਾਫ਼ ਹੈ ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਕੇ ਸੇਵੀ ਹਾਲਾਤਾਂ ਦੇ ਵਿੱਚ ਪੰਜਾਬ ਵਿੱਚ ਮੁੜ ਕੇ ਨਹੀਂ ਆਉਂਦੇ ਲੁੱਟ ਲੋ ਜਿੰਨਾਂ ਲੁੱਟਿਆ ਦੁਨਨੇ ਹੱਥੀਂ ਲੁੱਟ ਲੋ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਧਿਆਨ ਨਾਲ ਸੁਣ ਲਓ ਪੰਜਾਬ ਕੋ ਇਹ ਜੀ ਅਗਲਾ ਸੁਣ ਲਿਆ ਕਰੋ ਇੱਧਰ ਲੰਘਾ ਉੱਧਰ ਲੰਘ ਸੁਣਦੇ ਰਹਿੰਨੇ ਹਾਂ ਹੋਰਿਆ ਕੁੱਤ ਪਾਉ ਦੇਖਦੇ ਰਹਿੰਨੇ ਹਾਂ ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣਿਆ ਜਾਂ ਜੋ ਹਾਲਾਤ ਮਾਰੇ ਹੋ ਰਹੇ ਆ ਪੰਜਾਬ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਂਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ ਉੱਚੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲੈ ਕੇ ਰੀਨਾ ਗੁਪਤਾ ਲਾਤੀ ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ ਕਿੰਨੀ ਫੈਕਟਰੀ ਹੈ ਲੁਧਿਆਣੇ 'ਚ ਹਜ਼ਾਰਾਂ ਫੈਕਟਰੀ ਹੈ ਜੇ ਇੱਕ ਫੈਕਟਰੀ ਤੋਂ ਕਰੋੜ-ਕਰੋੜ ਰੁਪਇਆ ਵੀ ਲੈ ਲਿਆ ਤਾਂ ਹਸਾਮ ਲਾ ਲੋ ਅਰਬਾਂ ਰੁਪਇਆ ਇਕੱਠਾ ਕਰਨਗੇ ਅਰਬਾਂ ਰੁਪਇਆ ਇਕੱਠਾ ਐਵੇਂ ਨਹੀਂ ਪੰਜਾਬ ਪ੍ਰੋਡਕਸ਼ਨ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਹ ਬੀਬੀ ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇਥੇ ਥਾਪੀ ਹੈ ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ ਆ ਇੱਥੇ ਕਹਾਣੀਆਂ ਸੁਣਾਉਣ ਵਾਲਾ ਤੰਜ ਕਸਣ ਵਾਲਾ ਨਿੰਦਨ ਭੰਡਣ ਵਾਲਾ 24 ਘਾਟੇ ਮਸ਼کریاں ਕਰਨ ਵਾਲਾ ਮੂਹ ਸੰਤ ਹੈਗਾ ਦੇ ਬੋਲੀ ਸੰਤ ਹੈਗੇ ਦੰਦ ਜੁੜ ਗਏ ਦੇ ਦੇ ਜਵਾਬ ਤੂੰ ਤਾਂ ਬਹੁਤ ਵੱਡੀਆਂ ਪੱਟੀਆਂ ਗੱਲਾਂ ਕਰਦਾ ਰਿਹਾ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ ਕਾਂਗਰਸਾਂ ਨੇ ਆ ਕਰਤਾ ਕੀਤਾ ਤਾਂ ਉਹ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਾਂਸਿਆਂ ਬਾਦਲਾਂ ਨੇ ਬਰਬਾਦ ਕਰਤਾ ਕਾਂਗਰਸਾਂ ਨੇ ਬਰਬਾਦ ਕਰ ਤੈਨੂੰ ਮੌਕਾ ਦਿੱਤਾ ਤੂੰ ਜਵੇਂ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ ਬੇਸ਼ਰਮੀ ਵਾਲੀ ਹੱਦੀ ਕਰਤੀ ਤੂੰ ਯਾਰ ਆ ਆ ਕੋ ਸੁੱਡੀਆਂ ਕਰਤੂਤਾਂ ਯਾਰ ਤੂੰ ਲਿਆ ਦੇ ਆ ਕਿ ਪਹਿਲਾਂ ਜਿੰਨੇ ਰਸਵਾਰੇ ਮੈਂਬਰ ਭੇਜੇ ਜੀਐਮਪੀ ਬਣਾਏ ਉਹ ਸਾਰੇ ਬੰਦੇ ਬਾਹਰ ਲੈ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਂਟੀ ਬਣਾ ਕੇ ਰਸਵਾਰੇ ਮੈਂਬਰ ਬਣਾ ਕੇ ਦਿੱਲੀ ਭੇਜੇ ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ ਹੁਣ ਇਸ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ ਹੁਣ ਆਹ ਜੋ ਹੋਰ ਤੂੰ ਚੇਰਮੈਨੀਆਂ ਆ ਜਿੰਨੇ ਤਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਹਿਸ਼ਾਂ ਦੇ ਉੱਤੇ ਪੱਟੀਆਂ-ਪੱਟੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚੋਂ ਹੁੰਦਾ ਹੈ ਉਹ ਸੁਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ ਬੱਬ ਕੁਮਾਰ ਵਰਗੇ ਕਿੰਨੇ ਬੰਦੇ ਨਹਿਰ ਵਰਗੇ ਜਿਹੜੇ ਤੂੰ ਐਸੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ ਡੀਸੀ ਨੂੰ ਫੋਨ ਕਰਦੇ ਆ ਐਸਐਸਪੀ ਨੂੰ ਕਹਿੰਦੇ ਆ ਡੀਜੀਪੀ ਨੂੰ ਕਹਿੰਦੇ ਆ ਵੀ ਆ ਪੰਜਾਬ ਚਾਹ ਕਰਨਾ ਪੰਜਾਬ ਚਾਹ ਲਗਨੀਤੀ ਕਰਨੀ ਆ ਹੁਣ ਆ ਕਰਨਾ ਆ ਕਰਨਾ ਉਹਦੇ ਇਥੇ ਲੱਖਾਂ ਰੁਪਇਆ ਤਨਖਾਹਾਂ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ ਕੋ ਹੈ ਪੰਜਾਬੀ ਬੰਦਾ ਉੱਥੇ ਜਾਂ ਤੂੰ ਕਹਿ ਕਾਬਲ ਨਹੀਂ ਮੈਂ ਅਸਤੀਫਾ ਦੇ ਪਾਸੇ ਹੋ ਜਾਂ ਬਹਾ ਖੜੀਆਂ ਕਰ ਜਾਂ ਪੰਜਾਹ ਲੋਕਾਂ ਨੂੰ ਦੱਸ ਵੀ ਤਿੱਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇ ਵੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ ਜਹ ਗੱਲ ਨੂੰ ਮੰਨ ਲੋਕਾਂ ਜਾ ਕੇ ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ ਕੱਲੇ ਚੁਟਕਲੇ ਸੁਣਾਉਣ ਵਾਲਾ ਰਹਿ ਗਿਆ ਉਹ ਸੁਣਾਉਣਾ ਡੂੜਸਾ ਜਿਹੜਾ ਹੋਰ ਸੁਣਾਉਣਾ ਤੂੰ ਬਰਵਾਸ ਕਰਕੇ ਛੱਡੇਗਾ ਪੰਜਾਬ ਨੂੰ ਆ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲੈ ਆ ਕੇ ਨਿਯੁਕਤੀਆਂ ਕੀਤੀਆਂ ਨੇ ਚਿਹਰੇ ਮੈਂ ਨਹੀਂ ਆਂਦੀਆਂ ਅਗਲੀ ਗੱਲ غور ਸੁਣ ਲਓ ਪੰਜਾਬ ਦੇ ਲੋਕੋ 24 ਸਾਢੇ 24000 ਕਿੱਲਾ ਧਿਆਨ ਨਾਲ ਸੁਣ ਲਿਓ 24 ਸਾਢੇ 24000 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਰ ਕਰਨੀ ਹੈ ਪੰਜਾਬ ਸਰਕਾਰ ਨੇ ਆ ਸੋਡੇ ਚਿਹਤੇ ਮੁੱਖ ਮੰਤਰੀ ਨੇ ਸਤੌਜ ਵਾਲੇ ਮਹਾਰਾਜ ਨੇ ਯਾਲੀ ਇਨਕਲਾਬੀ ਨੇ ਮਨਜ਼ੂਰੀ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਤੁਸੀਂ 24000 ਏਕੜ ਪਹਿਲੀ ਲੁਧਿਆਣੇ ਦੇ ਮੋਗੇ ਦੇ ਲੁਧਿਆਣੇ ਦੇ ਚਾਵੀ ਪਿੰਡ ਤੇ ਮੋਗੇ ਦੇ ਆ ਬੁੱਗੀਪੁਰਾ ਚਗਾਮਾ ਰੌਲੀ ਇੱਥੇ ਚਾਰ ਪੰਜ ਪਿੰਡਾਂ ਦੀ ਇਹਨਾਂ ਦੇ 40 ਪਿੰਡ ਲੁਧਿਆਣੇ ਦੇ 45 50 ਪਿੰਡਾਂ ਦੀ 24000 ਏਕੜ ਗਲਾੜਾ ਅਕਵਾਇਰ ਕਰਨ ਜਾ ਰਹੀ ਹੈ ਕਾਦੇ ਲਈ ਅਰਬਨ ਸਟ੍ਰੀਟਾਂ ਬਣਾਉਣ ਲਈ ਹੱਦ ਹੋ ਗਈ ਯਾਰ ਆ 50000 ਕਿੱਲਾ ਸਾਡਾ ਆ ਭਾਰਤ ਮਾਲਾ ਪ੍ਰੋਜੈਕਟ ਸੜਕਾਂ 'ਚ ਰੁਕ ਗਿਆ ਉਹ ਬੰਦੇ ਐਡੇ ਢਿੱਬੇ 22 ਫੁੱਟ ਦੀਆਂ ਬਣਾ ਕੇ ਸੜਕਾਂ ਪਾਹੀ ਜੋਗ ਜਿਹੜੀ ਅਪਜਾਉ ਜਮੀਨ ਸੀ ਰੋਖ ਲਈ ਆ ਕੋਈ ਬੁਲਟ ਰੇਲ ਕੱਢਣ ਲੱਗਿਆ ਹੈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ ਹੈ ਹਜ਼ਾਰਾਂ ਏਕੜ ਉਧਰ ਰੁਕ ਜਾਣੀਆਂ ਸਾਡੀ ਜ਼ਮੀਨ ਆ ਨਮਾ 500 ਡਾ ਤਕਲਾ ਗੜਦਾ ਸੇਧਾ ਥੋੜੀ ਇੱਕ ਚ ਪੰਜਾਬੀ ਹੋਰ 24000 ਏਕੜ ਥੋੜੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ 42 45 ਪਿੰਡਾਂ ਦੀ 24000 ਜ਼ਮੀਨ ਏਕੜ ਜ਼ਮੀਨ ਥੋੜੀ ਇਹਨਾਂ ਨੇ ਗਲਾਡਾਂ ਨੇ ਐਕਵਾਇਰ ਕਰਨੀਆਂ ਅਰਬਨ ਸਟੇਟਾ ਬਣਾਉਣ ਲਈ ਅਰਬਨ ਸਟੇਟਾ ਦਾ ਚਿਰ ਹੂਗਾ ਕੌਣ ਪੰਜਾਬੀ ਰਹਿਣਗੇ ਉਹਦਾ ਮਾਰਗਟ ਆ ਰੀਆਂ ਬਾਹਰ ਕੈਨੇਡਾ ਅਮਰੀਕਾ ਨੂੰ 50 ਤਾਂ ਪਿੰਡ ਖਾਲੀ ਹੋ ਗਏ ਸਾਡੇ ਤਾਂ ਕੋਈ ਮੁੰਡਾ ਨਹੀਂ ਦੇਖਦਾ ਆਪਣੇ ਗਰਾਉਂਡਾਂ 'ਚ ਸੱਥਾ ਇਹ ਨਹੀਂ ਕੋਈ ਦੇਖਦਾ ਕੋਈ ਕਾਲ ਸਾਡੇ ਸੁੰਨੇ ਹੋ ਗਏ ਬੰਦ ਹੋ ਗਏ ਕਾਲ ਸਾਡੇ ਕੌਣ ਆ ਪੰਜਾਬ 'ਚ ਆਲਫਨ ਸਟੇਟ 'ਚ ਰਹੂਗਾ ਕੌਣ ਕੋਈ ਹਮਾ ਚਲਦਾ ਆ ਕੇ ਕੋਈ ਯੂਪੀ ਦਾ ਆ ਕੇ ਕੋਈ ਰਸਤਾਨ ਦਾ ਕੋਈ ਬਿਹਾਰ ਦਾ ਆ ਕੇ ਰਹੂਗਾ ਉਹ ਸੰਭਲ ਜੋ ਏ ਓਏ ਅਕਲ ਦੇ ਉਹ ਦੁਸ਼ਮਣੋਂ ਪੰਜਾਬੀਓ ਸੰਭਲ ਜੋ ਓਏ ਇਹ ਇਹ ਚੀਜ਼ ਦਾ ਵਿਰੋਧ ਕਰੋ ਓਏ 24000 ਕਿੱਲਾ ਦੇਖ ਲਓ 50000 ਕਿੱਲਾ ਪਹਿਲਾਂ ਸੜਕਾਂ ਦੀ ਰੋਕੀ ਤੇ ਹਜ਼ਾਰਾਂ ਇੱਕ ਢੇਲ ਦੀਆਂ ਲੀਹਾਂ ਜ ਰੁਕੜੀਆਂ ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24000 ਕਿੱਲਾ ਗਲਾਡਾ ਨੇ ਧੱਕੇ ਨਾਲ ਕੁਆਇਰ ਕਰਨੀ ਹੈ ਸੋਨੂੰ ਮੂੰਹੋਂ ਮੰਗੇ ਪੈਸੇ ਦੇਣਗੇ بیا ਲੋ 20 ਕਰੋੜ ਮੰਗਦੇ ਆ 25 ਵਗਦੇ ਆ ਚੱਕ 30 ਕਰੋੜ ਚੱਕ 35 ਕਰੋੜ ਸਾਡੇ ਆਲੇ ਖੁਸ਼ ਹੋਏ ਚੌੜੇ ਫੜਦੇ ਆਹ ਕਿੱਲੇ ਦਾ 20 ਕਰੋੜ ਮਿਲ ਗਿਆ ਹੁਣ ਤੁਹਾਨੂੰ ਮੈਂ ਗੱਲ ਸੁਣਾਉਣਾ ਧਿਆਨ ਨਾਲ ਸੁਣ ਲਿਓ ਸਾਂਝਾ ਕਰਦੇ ਹੁਣ ਅਜੀਪਾਲ ਬਰਾੜ ਮੇਰਾ ਮਿੱਤਰ ਹੈ ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ ਕਹਿੰਦਾ ਲਖਿਆ ਮਹਾਲੀ ਦੇ ਵਿੱਚ ਕਿਸੇ ਬੰਦੇ ਨੇ 4 ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ 20 ਕਰੋੜ ਦੀ ਜ਼ਮੀਨ ਵੇਚਤੀ 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ ਮਹਿੰਗੇ ਸ਼ੌਂਕ ਪਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਹਨਾਂ ਪੈਸਿਆਂ ਦਾ ਅੱਜ ਉਹ ਵੱਡੇ ਸਾਰੇ ਆਪਣੇ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ ਵਾਲ ਕੱਟਦਾ ਹੈ ਨਾਈ ਬਣਿਆ ਬੈਠਾ ਹੈ ਇਹ ਕਰਤੂਤ ਥੋੜਿਆ ਸਾ ਡੱਬਾ ਹੋਊਗਾ ਤੇ ਤੁਹਾਨੂੰ ਮੰਗਤੇ ਹੋ ਮੰਗਤੇ ਬਣੋਗੇ ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸੰਭੀਆਂ ਆਪਣੀਆਂ ਕਿਲ ਕਿੱਲਾ ਦੋ ਕਿੱਲੇ ਆ ਪੰਜ ਕਿੱਲੇ ਆ 10 ਕਿੱਲੇ ਆ ਆਪਣੀਆਂ ਜ਼ਮੀਨਾਂ ਨਾ ਵੇਚੋ ਮੈਂ ਕਹਿੰਦਾ ਚਾਹੇ ਤੁਹਾਨੂੰ 5 ਅਰਧੂ ਵੀ ਕਿੱਲੇ ਦੇਣ ਆਪਣੀ ਜ਼ਮੀਨ ਨਾ ਉਹ ਵੇਚੋ ਪੈਸਾ ਨਹੀਂ ਖੜਨਾ ਪੈਸਾ ਜਾਣਾ ਰੇਤ ਨੂੰ ਕਰ ਜਾਣਾ ਮੁਠੀ ਚੋਂ ਨਹੀਂ ਖੜਨਾ ਪੈਸਾ ਤੁਹਾਡੇ ਕੋਲ ਉਹ ਧਰਤੀ ਮਾਂ ਨਾ ਵੇਚੋ ਇਹ ਸਾਡਾ ਧੜੀ ਕਰਕੇ ਇਹਨਾਂ ਜ਼ਮੀਨਾਂ ਕਰਕੇ ਦਾ ਸਾਡਾ ਸਾਰਾ ਕੁਝ ਇੱਥੇ ਜਾਉਂਦਾ ਹੈ ਇਤਿਹਾਸ ਬੋਲੀ ਦਾਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਆ ਯਾਰ ਜੱਡੇ ਕਮਲੇ ਹੋਇਆ ਦੇਖੋ ਦੇਖ ਲੋਕ ਜ਼ਮੀਨਾਂ ਵੇਚੀ ਜਾਂਦੇ ਆ ਤੇ ਮਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ ਅੱਜ ਮਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂ ਤਾਂ ਕਰਿਆਨੇ ਦਾ ਸਾਮਾਨ ਵੇਚਦੇ ਆ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਚੌਂਕੀਦਾਰ ਬਣੇ ਖੜੇ ਆ ਕਈ ਕਰੋੜਾਂ ਦੇ ਕਿੱਲੇ ਵਿੱਚ ਨਾਲੇ ਲੋਕੋ ਪੰਜਾਬੀਓ ਸਮਝ ਜੋ ਇਹ ਗੱਲ ਸੰਭਲ ਜੋ ਇਹ ਪਤਾ ਲੱਗਿਆ ਵੀ ਬਿਸ਼ਪ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ ਆ ਪਰਸੋਂ ਦਾ ਅਖਬਾਰ ਜੀਤ ਖਬਰ ਦੀ ਖਬਰ ਲੱਗੀ ਹੈ ਵੀ ਬਿਸ਼ਪ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਤੇ ਮੋਗੇ ਦੋ ਜ਼ਿਲ੍ਹਿਆਂ ਦੇ 40-45 ਪਿੰਡਾਂ ਦੀ ਜਿਹੜੀ 24000 ਏਕੜ ਪੈੜੀ ਆ ਜ਼ਮੀਨ ਹੈ ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ ਛੋਡਾ ਆ ਜਲਦੀ ਇਨਕਲਾਬੀ ਮੁੱਖ ਮੰਤਰੀ ਪੰਜਾਬ ਹਲੇ ਵੀ ਤੁਸੀਂ ਨਹੀਂ ਸਮਝੋਗੇ ਇਹ ਜਾਂਦਾ ਜਾਂਦਾ ਇਹਨੂੰ ਪਤਾ ਇਹਨਾਂ ਨੂੰ ਇਹਨੂੰ ਸਾਫ ਪਤਾ ਲੱਗ ਗਿਆ ਵੀ ਦਿੱਲੀ ਚ ਪੁੱਛ ਤੇ ਇੱਥੇ ਬਲੋ ਸਾਫ ਕਰਨਗੇ ਸੁਬੜੋ ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾ ਲੱਗਦਾ ਲਾਲ ਉਹ ਲੁੱਟ ਲੋ ਸਭ ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ ਮੈਂ ਪੰਜਾਬ ਦੇ ਲੋਕਾਂ ਨੂੰ ਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਖਬਰ ਕੀਤੀਆਂ ਜਾਣੀਆਂ ਲੋਕੋ ਸੋਨ ਨੂੰ ਪੀਲ ਕਰਦਾ ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਹੋਣਗੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਪੀਲ ਕਿਸੇ ਵੀ ਕੀਮਤ ਤੇ ਮੇਰਾ ਵੀ ਜ਼ਮੀਨ ਨਾ ਉਹ ਦਿਓ ਚਾਹੇ ਤੁਹਾਨੂੰ 2 ਅਰਬ ਵੀ ਕਿੱਲੇ ਦਾ ਕੇ ਦੇਣ ਪੰਜ ਅਰਬ ਵੀ ਕਿੱਲੇ ਦਾ ਸਾਨੂੰ ਰੁਪਈਆ ਕੇ ਦੇਣ ਤੇ ਮੈਂ ਇੱਕ ਸਾਂਝ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ ਇਕੱਲੇ ਇਕੱਲੇ ਲੜੋ ਬਿਲਾ ਵਿਖਾਦੀਏ ਕੋਈ ਹੁਣ ਇਹ ਮੈਂ ਤੂੰ ਵਾਲੀ ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ ਤੌਣ ਚ ਕਿੱਲੇ ਵਾਲੀ ਗੱਲ ਮੇਰਾ ਮਿਰ ਕੱਢ ਦਿਓ ਪੰਜਾਬ ਵਾਲੇ ਜੁੜੀਆਂ ਨਾਲ ਆਓ ਸੋਨੂੰ ਵੀ ਅਪੀਲ ਕਰਦਾ ਮੁੱਦਾ ਬਹੁਤ ਗੰਭੀਰ ਬਣ ਗਿਆ ਪੰਜਾਬ ਬਰਫੀ ਡਲੀਆ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ ਸਮਝੋ ਲੋਕੋ ਸਮਝੋ ਤੁਸੀਂ ਅੱ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਐ ਸੋਚੋਗੇ ਨਾ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ ਪਾਣੀਆਂ ਤੇ ਵੀ ਗੱਲ ਕਰਾਂਗੇ ਅੱਜ ਹੋ ਗਈ 20 ਤਰੀਕ ਕੱਲ ਨੂੰ 21 ਐ 21 ਨੂੰ ਪਾਣੀ ਦੁਬਾਰਾ ਫਿਰ ਬੰਡੇਆਂ ਨੂੰ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ ਫਿਰ ਦੇ ਦੇ ਕਿੰਨਾ ਰੌਲਾ ਪਾਉਂਦੇ ਬੀਬੀ ਐਮ ਬੀ ਦੇ ਉੱਤੇ ਪਾਖੜੇ ਦੇ ਕਿੰਨੇ ਦੀ ਲਾ ਕੇ ਬੈਠਦੇ ਆ ਵੀ ਪਾਣੀ ਰੋਕ ਲਿਆ ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਵੇ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਲੀ ਨੂੰ ਤੇ ਜੰਮੂ ਨੂੰ ਹਾਂ ਹੱਥੇ ਗੱਲ ਹੋਰ ਹੈਗੀ ਅੱਛਾ ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ ਥੋੜੇ ਚਿਪੜੀ ਘੜਤੀ ਮੈਂ ਗੱਲ ਭੁੱਲ ਗਿਆ ਸੀ ਭਵਨ ਸਿੰਘ ਮਟੌਰ ਪੱਤਰਕਾਰ ਆ ਮੁੰਡਾ ਸਾਡਾ ਮਿੱਤਰ ਆ ਸਾਰੀ ਜਥੇਬੰਦੀ ਦਾ ਵੀ ਸਾਥੀ ਆ ਸਾਡੀ ਟੀਮ ਦਾ ਵੀ ਹਿੱਸਾ ਹੈ ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ ਚ ਗਿਆ ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸਰਕਾਰ ਦੀ ਪੋਲ ਖੋਲਦਾ ਉਸ ਬੰਦੇ ਨੂੰ ਉਸ ਰੋਪਣ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ ਐਸਐਚਓ ਸੱਜ ਕੇ ਕਹਿੰਦਾ ਫੋਨ ਕਰਦਾ ਉਹਨੂੰ ਕਿ ਲਿਆ ਜੀ ਤੁਹਾਡਾ ਡਾਕ ਟੈਸਟ ਕਰਾਉਣਾ ਸ਼ਿਕਾਇਤ ਆਈ ਹੈ ਤੁਹਾਡੇ ਕੋਲੇ ਹੱਦ ਹੋ ਗਈ ਕੀ ਪੁਲਿਸ ਕੋਲ ਅਧਿਕਾਰ ਹੈਗਾ ਵੀ ਜਿਹੜੇ ਮਰਜ਼ੀ ਬੰਦੇ ਨੂੰ ਬੁਲਾ ਕੇ ਕਹਿੰਦਾ ਕਿ ਤੇਰਾ ਡਾਕ ਟੈਸਟ ਕਰਨਾ ਉਹ ਚਲਾਏਗਾ ਥਾਣੇ ਕਹਿੰਦਾ ਦੱਸੋ ਕੀ ਸ਼ਿਕਾਇਤ ਹੈ ਮੈਂ ਕਰਾਉਣ ਨੂੰ ਤਿਆਰ ਆਂ ਉਹਨੂੰ ਇੱਕ ਫਰਮਾ ਲਿਖ ਕੇ ਦੇਦਾ ਮੁੰਸ਼ੀ ਨੇ ਉੱਥੇ ਥਾਣੇ 'ਚੋਂ ਵੀ ਜਾ ਫਰਮਾ ਲੈ ਜਾ ਚਿੱਠੀ ਲੈ ਜਾ ਤੇ ਫਲਾਣੇ ਹਸਪਤਾਲ ਜਾ ਸਰਕਾਰੀ ਹਸਪਤਾਲ 'ਚ ਤੇ ਉੱਥੇ ਜਾ ਕੇ ਆਪਣਾ ਟੈਸਟ ਕਰਾ ਕੇ ਆ ਉਹ ਉੱਥੇ ਚ ਲੈ ਗਿਆ ਉਹ ਟੈਸਟ ਕਰਾਇਆ ਟੈਸਟ ਕਰਾਉਣਾ ਕੀ ਸੀ ਕਿਵੇਂ ਹੈਰਾਨ ਕਰਦੇ ਆ ਪੁਲਿਸ ਵਾਲੇ ਵੀ ਜਾਂ ਸਰਕਾਰ ਕਿਵੇਂ ਹੋਏ ਬੰਦੇ ਨੂੰ ਪਰੇਸ਼ਾਨ ਕਰ ਰਹੀ ਹੈ ਜੋ ਪਹਾਸੂ ਮਟੌਰ ਬਾਰੇ ਸਾਰਾ ਰੋਪੜ ਜ਼ਿਲ੍ਹਾ ਜਾਣਦਾ ਵੀ ਉਹ ਬੰਦੇ ਨੇ ਮਾਈਨਿੰਗ ਦੇ ਖਿਲਾਫ ਜੋ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਗੰਦ ਪਾਇਆ ਜਾ ਰਿਹਾ ਸੀਗਾ ਉੱਥੇ ਰੇਡੀਆਂ ਲਾ ਕੇ ਤੇ ਪੱਤਰਕਾਰਾਂ ਆ ਮਾਰ ਕੇ ਪਾਣ ਜੀ ਦੀਆਂ ਕੰਧਾਂ ਖਰਾਬ ਕੀਤੀਆਂ ਜਾ ਰਹੀ ਸੀ ਉੱਥੇ ਗੁਰੂ ਘਰਾਂ ਦੀਆਂ ਉਹਦੇ ਖਿਲਾਫ ਜਾਂ ਜਿਹੜਾ ਵੀ ਮੁੱਦਾ ਹੋਇਆ ਪੰਜਾਬ ਦਾ ਉਹ ਬੰਦਾ ਹਮੇਸ਼ਾ ਬੇਬਾਕੀ ਨਾਲ ਬੋਲਿਆ ਤੇ ਲੜਿਆ ਉਹਨੂੰ ਕਹਿੰਦੇ ਪੁਲਿਸ ਵਾਲੇ ਕਹਿੰਦਾ ਡਾਕਟਰ ਚਕਰਾ ਤੂੰ ਨਸ਼ਾ ਕਰਦਾ ਕਿ ਜੁੱਧ ਨਸ਼ਾ ਵਿਰੁੱਧ ਦੇਖੋ ਇਹਨਾਂ ਦਾ ਕੰਮ ਜਿਹੜੇ ਬੰਦੇ ਬੋਲਦੇ ਆ ਮਾੜਾ ਵੋਟਰ ਨੂੰ ਦੱਬਣਾ ਕਿਵੇਂ ਆ ਥੋ ਮੇਰੀ ਬੇਨਤੀ ਆ ਪੰਜਾਬੀ ਉਹ ਹੱਥ ਮਾਨ ਕੇ ਸਰੋਮਦਾ ਬਾਰ ਬਾਰ ਅਪੀਲ ਹੀ ਕਰਦਾ ਯਾਰ ਕਿ ਦਿਨੋਂ ਦਿਨ ਮਸਲਾ ਪੰਜਾਬ ਦਾ ਅਗਵੀਰ ਹੁੰਦਾ ਜਾਂਦਾ ਹੈ ਇਹ ਬੰਦਾ ਦਿਨੋਂ ਦਿਨ ਪੰਜਾਬ ਦੇ ਹੱਕ ਹਿੱਤ ਸੈਂਟਰ ਅੱਗੇ ਵੀ ਵੇਚ ਰਿਹਾ ਲਟਿਆ ਪਿਆ ਤੋ ਉਹ ਤਾਂ ਜਿਹੜੇ ਧਾੜ ਵੀ ਦਿੰਦੇ ਉਹਨਾਂ ਲੋਕਾਂ ਦੇ ਧੂੜ ਚਟਾਤੀ ਉਹ ਆ ਕੇ ਸਾਰੇ ਪੰਜਾਬ ਬਹਿ ਗਏ ਕੇਜਰੀਆਲ ਸਸੋਧੀਆਂ ਜਿੰਨੇ ਦੂਜੇ ਤੀਜੇ ਸਵਾਕੇ ਹੁਣੋਂ ਪੰਜਾਬ ਬੈਠੇ ਆ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚ ਹੁੰਦਾ ਰੋਜ਼ ਇਹ ਜਹਾਜ਼ ਉੱਡਦਾ ਹੈ ਕੇਜਰੀਵਾਲ ਲੈ ਕੇ ਉੱਡਦਾ ਹੈ ਪੰਜਾਬ ਦਾ ਜਹਾਜ਼ ਹੈ ਪੰਜਾਬ ਦੇ ਖਜ਼ਾਨੇ ਦਾ ਸਾਰਾ ਜਿਹੜਾ ਤੇਲ ਵਰਤਿਆ ਜਾਂਦਾ ਲੱਖਾਂ ਰੁਪਈਆ ਦਾ ਉਹ ਬਰਬਾਦੀ ਪੰਜਾਬ ਦੀ ਹੋ ਰਹੀ ਹੈ ਪਾਣੀ ਵਾਂਗੂ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਬੰਦਾ ਉਹਨਾਂ ਦਿੱਲੀਆਂ ਦੇ ਲੁਟਾ ਰਿਹਾ ਤੇ ਬਾਹਰ ਆ ਰਿਹਾ ਹੈ ਪਰ ਨਹੀਂ ਸਾਡੇ ਲੋਕਾਂ ਨਾਲ ਨਾ ਗੱਲਾਂ ਦਾ ਕੋਈ ਲੈਣਾ ਸਾਰੋਕਾਰ ਨਹੀਂ ਸਾਡੇ ਲੋਕਾਂ ਨੂੰ ਕੱਲ ਨੂੰ ਕੋਈ ਨਾ ਕੋਈ ਮੁਫਤ ਸੀਜ ਦੇ ਦਿਓ ਅਸੀਂ ਫਿਰ ਉਹਨਾਂ ਦੇ ਪਿੱਛੇ ਆਏ ਇਹ ਤੁਹਾਡੀ ਮੁਫਤ ਖੋਰੀ ਨੇ ਤੁਹਾਡੀ ਮਾਨਸਿਕਤਾ ਦੀ ਜਿਹੜੀ ਕੰਗਾਲੀ ਆ ਬਹੁਤ ਘਤੌਰ ਤੇ ਜਿਹੜੇ ਆਪਾਂ ਕੰਗਾਲ ਹੋ ਗਏ ਸੋਚ ਨਹੀਂ ਛੜਤਾ ਪੰਜਾਬ ਬਾਰੇ ਪਾਣੀਆਂ ਬਾਰੇ ਧਰਤੀ ਬਾਰੇ ਇਤਿਹਾਸ ਬਾਰੇ ਬੋਲੀ ਬਾਰੇ ਉਹਦਾ ਕਰਕੇ ਆਪਾਂ ਇੱਥੋਂ ਤੱਕ ਆ ਗਏ ਹਾਂ ਸੋ ਮੇਰੀ ਬੇਨਤੀ ਹੈ ਇੱਕ ਤਾਂ ਫਿਰ ਮੈਂ ਅਪੀਲ ਕਰਦਾ ਕਿ ਜਿਹੜੀ ਗਲਾਟਾ ਜ਼ਮੀਨ ਅਕਵਾਇਰ ਕਰ ਰਹੀ ਆ ਡਟ ਕੇ ਵਿਰੋਧ ਕਰੋ ਕਿ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ ਤਿੰਨੀ ਰਹਿ ਗਈਆਂ ਪੰਜਾਬ ਕੋਲੇ ਯਾਰ ਕਿੰਨੀ ਕ ਜ਼ਮੀਨ ਬਚੀ ਆ ਪੰਜਾਬ ਕੋਲੇ ਪਜਾਉ ਜ਼ਮੀਨ ਜਿਹੜੀ ਆਪਾਂ ਖੇਤੀਬਾੜੀ ਵਾਲੀ ਤੇ ਪੰਜਾਬ ਖੇਤੀ ਦੇ ਸਿਰ ਤੇ ਜਾਉਂਦਾ ਤੇ ਉਹ ਜ਼ਮੀਨਾਂ ਇਹ ਕਲੌਨੀਆਂ ਚ ਸੜਕਾਂ ਚ ਲੀਹਾਂ ਚ ਆਰਬਨ ਸਟੇਟਾਂ ਦਾ ਬਣ ਲੈਣਗੇ ਸਾਡੇ ਪੱਲੇ ਕੀ ਬਚਣਾ